ਮੱਥਾ ਟੇਕ ਲੈਣਾ ਨਾ ਉਹ ਵੀ ਲਗਭਗ ਤਰ੍ਹਾਂ ਹੋਇਆ ਸੀ ਨਾ ਭੁਖੜ ਦਰ ਨਾਲ ਪੰਜਵੇਂ ਛੇਵੇਂ ਦਿਨ ਬੰਦਾ ਬਯੂਸ ਹੋਇਆ ਮੈਂ ਤੁਸੀਂ ਦੇਖੋ ਅੱਖਾਂ 'ਚ ਜਲੌਅ ਕਿੰਨਾ ਹੈ ਵਾੜੀ ਪੁਰੀ ਕਰਪਾ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਆ ਕਿ ਜਿੰਨੇ ਵੀ ਪੰਜਾਬ ਤੋਂ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਆ ਜਾਂ اپੋਜੀਸ਼ਨ ਆ ਆਕਾਲੀ ਹੈ ਕਾਂਗਰਸ ਹੈ ਬਸ ਭਾਏ ਜਿਹੜੀ ਵੀ ਹੈ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਔਰ ਸਾਰਿਆਂ ਵਿੱਚ ਹੋਣਾ ਚਾਹੀਦਾ ਬੁਰਨਾ ਚਾਹੀਦਾ ਔਰ ਲੋਕਾਂ ਨੂੰ ਵੀ ਹੋਣਾ ਚਾਹੀਦਾ ਕਿਉਂਕਿ ਪੀਸਫੁਲ ਪ੍ਰੋਟੈਸਟ ਹੈ ਜਿ ਕੋਈ ਐਡੀ ਡਰਨ ਦੀ ਲੋੜ ਨਹੀਂ ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ ਕੁਝ ਨਹੀਂ ਹੁੰਦਾ ਤੁਹਾਡੇ ਤੁਸੀਂ ਬੈਠਣੇ ਆਪ ਦਾ ਰੋਸ ਤਾਂ ਜਾ ਕਾ ਸਕਦੇ ਪਰ ਉਹਦੀ दिलेਲੀ ਦਾ ਰੋ ਮਤਲਬ ਬਹੁਤ ਵਾਰ ਅਚੜਦੇ ਹਾਂ ਸਾਡੇ ਨਾਲ ਥੋੜੀਆਂ ਜਿਆਦਾ ਸਿਰ ਨਹੀਂ ਬਲਾ ਸਕਦੇ ਕਿ ਉਹਨਾਂ ਦੇ ਥੋੜੀ ਜਿਹੀ ਕਮਜ਼ੋਰੀ। ਉਹ ਤੋਂ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਉਹ ਤਾਂ ਹੁਣ ਕੀ ਕਹਾਂ ਉਹ ਕਿਸ ਤਰੀਕੇ ਨਾਲ ਹੋਰ ਵੀ ਸਰਪੰਚ ਸਾਡੇ ਦਾ ਮੈਂ ਘਟ ਮੈਂ ਤਾਂ ਨੀਤੀ ਕਰਦਾ ਰਹਿਣਾ ਹੈ। ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਸੰਭਵ ਹੈ ਉਹ ਇੱਕ ਚੀਜ਼ ਬਹੁਤ ਜੀ ਚੀਜ਼ ਦਬਾਅ ਤੇ ਰੱਖੋ ਤੁਸੀਂ ਵੀ ਕਾਲੇ ਹੋ ਜਨਿਆ ਆਮ ਬੰਦੇ ਵੀ ਕਾਲੇ ਹੋ ਜਨਿਆ ਕਿਸੇ ਵੀ ਵੱਡੇ ਅੰਦੋਲਨ ਲਈ ਲਾਹਮੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਉਸ ਇੱਕ ਦਿਨ ਮਜਬੂਰੀ ਹੋਣੀ ਹੈ ਉਸਕੇ ਕਿਤੇ ਚ ਲੱਗੇ ਹੋਣੇ ਹੌਲੀ ਹੌਲੀ ਇੱਕ ਦੂਜੇ ਦੇਖਿਆ ਹੋਣੇ ਔਰ ਸਾਰੇ ਨੂੰ ਮੈਂ ਦੱਸਣਾ ਚਾਹੁੰਦਾ ਪੀਸਫੁਲ ਪ੍ਰੋਟੈਸਟ ਹੈ ਥੋੜੀ ਚਿੰਤਾ ਕਰਨੀ ਨਹੀਂ ਤੁਸੀਂ ਬੈਠਣਾ ਹੈ ਸੰਗਤ ਕਰਨੀ ਹੈ ਵੈਸੇ ਵੀ ਤਾਂ ਪਾ ਜਾਣਾ ਦੁਵਾਨ ਸੁਣਨ ਵੀ ਜਾਣੇ ਵਰੀਤੀ ਆ ਜਾ ਕਰੋ ਇਹ ਵੀ ਤਾਂ ਇਹਨੂੰ ਤਾਂ ਬਾਬਾ ਜੀ ਦੇ ਨਾਲ ਇੱਕ ਬੈਠੇ ਨੂੰ ਦੂਸਰੀ ਜਿੱਥੇ ਬੰਦੀਆਂ ਨੂੰ ਕੀ ਕਹੋਗੇ ਕਿ ਉਹਨਾਂ ਨੂੰ ਦੇ ਸ਼ੁੱਡ ਕਮ ਉਹਨਾਂ ਨੂੰ ਆਉਣਾ ਚਾਹੀਦਾ ਇਹ ਤਾਂ ਵੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟॉक ਕਰਦੇ ਹਾਂ ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ ਜਿੱਦਣ ਮੈਂ ਤਿਆਗਤੀ ਉਹ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ ਅੱਜ ਜਦੋਂ ਪਹਿਲਾ ਮੋਰਚਾ ਲੱਗਿਆ ਸੀ ਸਾਰੀਆਂ ਸੜਕਾਂ ਤੇ ਸਾਹਮਣੇ ਅੱਜ ਵੀ ਸਾਹਮਣੇ ਕੀ ਪ੍ਰੋਬਲਮ ਹੈ ਖਾਸ ਤੌਰ ਤੇ ਅਸੀਂ ਬੇਨਤੀ ਕਰਦੇ ਹਾਂ ਚਲੋ ਅਸੀਂ ਤੇ ਛੋਟਿਆਂ ਉਹ ਵੱਡੇ ਸਾਰੇ ਸਾਡੇ ਉਹਨਾਂ ਨੂੰ ਮਾਵਾ ਚਾਹੀਦਾ ਅੱਜ ਵੀ ਕੁਝ ਜੱਟੇ ਬੰਦੀਆਂ ਆਈਆਂ ਅਸੀਂ ਲੱਗਦਾ ਹੈ ਕਿ ਸ਼ਾਇਦ ਮਰਨ ਆ ਜਾਣਾ ਚਾਹੀਦਾ ਉਹਨਾਂ ਨੂੰ ਕੋਈ ਨਹੀਂ ਜੇ ਕੋਈ ਨਾ ਦੇਖੋ ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ ਇਹ ਨਾਗਾ ਬੈਠਾਂਗੇ ਕੋਈ ਹੋਰ ਰਣਨੀਤੀ ਵੀ ਉੱਕਰ ਸਕਦਾ ਇੱਕ ਪੀਲ ਇਹਨਾਂ ਨੇ ਹੋਰ ਵੀ ਕਿਛੀ ਸੀ ਕਿ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚ ਜਾਂਦੇ ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਜ਼ੂਤ ਆ ਜਾਂਦਾ ਸਰ ਸਾਰੀਆਂ ਸੈਲੀਬ੍ਰਿਟੀ ਨੇ ਸੈਲ ਲੈਣੇ ਕਾਇਮ ਨਹੀਂ ਹੁੰਦੇ ਉਹ ਹੌਲੀ-ਹੌਲੀ ਨਿਕਲਦੇ ਆ ਸੈਲ ਵੀ ਚਾਰਜ ਚਾਹੀਦੇ ਇੱਕ ਬੱਬੂ ਜੀ ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਆ ਕਿ ਦਿੱਲੀ ਵਾਲੇ ਇੱਕ ਕਲਾਕਾਰ ਜਿਹੜਾ ਉਹ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ ਇਹ ਇਦਾਂ ਦਾ ਕੋਈ ਪਾਲਾ ਨਹੀਂ ਜਦੋਂ ਨਵੇਂ ਢਾਰ ਹੋਏ ਸੀ ਉਹ ਦੋਸੀ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ ਅੱਛਾ ਸਾਡੀ ਤਾਂ ਚਲੋ ਲੈ ਨਾ ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਆਂ ਫਿਰ ਫਿਲਮਾਂ ਫਿਲਮਾਂ ਜਿਹੜੇ ਗੀਤ ਚੱਕੋਂਗੇ ਤਾਂ 100 ਚੋਂ 60-60 ਗੀਤ ਹੀ ਦੂਜੇ ਹੋਣਗੇ ਹਨ ਇਹ ਸੰਘਰਸ਼ ਨੂੰ ਲੈ ਕੇ ਡਲੇਵਾਲ ਸਾਹਿਬ ਬੈਠਿਆ ਕੋਈ ਸਪੈਸ਼ਲ ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਕਾਜ ਕਰਕੇ ਜਵਾਨੀ ਜੋਸ਼ ਭਰਦੇ ਉਹ ਪਹਿਲਾਂ ਤਾਂ ਜਿਹੜੇ ਆਪਣੇ ਸੈਲ ਡਾਊਨ ਵਾਲਿਆਂ ਸਾਰੇ ਇਕੱਠੇ ਕਰੀਏ ਨਾ ਥੋੜੀ ਥੋੜੀ ਕਹਿੰਦੇ